ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੀ ਪੁਲਿਸ ਟਰੰਕੀ ਗੁਰਬਖਸ਼ ਨਗਰ ਦੇ ਕੋਲ ਧਮਾਕਾ ਹੋਇਆ ਤੇ ਧਮਾਕਾ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਸੈਂਸਨੀ ਫੈਲ ਗਿਆ ਇਲਾਕੇ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਤਾਂ ਬਿਲਕੁਲ ਉੱਥੇ ਇਲਾਕਾ ਵਾਸੀ ਨੇ ਜਿਹੜੇ ਉਹ ਵੀ ਕਾਫੀ ਜ਼ਿਆਦਾ ਸਹਿਮੇ ਹੋਏ ਨੇ ਡਰੇ ਹੋਏ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਸੁਰੱਖਿਅਤ ਨਹੀਂ ਨੇ ਉੱਥੇ ਮੌਕੇ ਤੇ ਪਹੁੰਚੇ ਨੇ ਪੁਲਿਸ ਅਧਿਕਾਰੀ ਤੇ ਉਹਨਾਂ ਦਾ ਕਹਿਣਾ ਕਿ ਧਮਾਕਾ ਜ਼ਰੂਰ ਹੋਇਆ ਪਰ ਇਹ ਨਹੀਂ ਪਤਾ ਕਿ ਕਿ ਇਸ ਚੀਜ਼ ਦਾ ਹੋਇਆ ਮੌਕੇ ਤੇ ਪਹੁੰਚਿਆ ਤੇ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਜੀਹਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਵੀ ਖੰਗਾਲੇ ਜਾਰੀ ਤਾਂ ਦੱਸਦੇ ਕਿ ਅੰਮ੍ਰਿਤਸਰ ਦੇ ਥਾਣਾ ਕੇਠ ਕੀ ਮਤੇਦੀ ਨੋ ਦੇ ਪੁਲਿਸ ਟੌਂਕੀ ਗੁਰਬਖਸ਼ ਨਗਰ ਦੇ ਕੋਲ ਇੱਕ ਧਮਾਕਾ ਹੋਣ ਦੀ ਆਵਾਜ਼ ਇਲਾਕਾ ਵਾਸੀਆਂ ਨੂੰ ਸੁਣਾਈ ਦਿੱਤੀ ਹੈ ਜਿਸ ਦੇ ਚੱਲਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਪਾਇਆ ਗਿਆ ਲੋਕ ਨੇ ਜਿਹੜੇ ਸਹਿਮੇ ਹੋਏ ਨੇ ਡਰੇ ਹੋਏ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੀ ਸੁਰੱਖਿਤ ਮਹਿਸੂਸ ਨਹੀਂ ਕਰ ਰਹੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਉਹਨਾਂ ਵੱਲੋਂ ਜਾਂਚ ਅਜੇ ਈ ਸ਼ੁਰੂ ਕੀਤੀ ਗਈ ਹੈ ਤਾਂ ਦੱਸਦੇ ਕਿ ਪੁਲਿਸ ਕਰਮਚਾਰੀਆਂ ਦੁਆਰਾ ਮੁਲਾਜ਼ਮਾ ਦੁਆਰਾ ਜਿਹੜੇ ਆਸ-ਪਾਸ ਤੇ ਸੀਸੀਟੀਵੀ ਕੈਮਰੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ ਇਸ ਮੌਕੇ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਦੇਰ ਰਾਤ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਜਿਸ ਦੇ ਨਾਲ ਸਾਰਾ ਇਲਾਕਾ ਜਿਹੜਾ دہشت ਦਾ ਮਾਹੌਲ ਫੈਲ ਜਾਂਦਾ ਸਨਸਨੀ ਫੈਲ ਜਾਂਦੀ ਹੈ। ਹਸ਼ਕਪੂਰ ਕੀ ਇਲਾਕਾ? ਸਨ ਉਹ ਸ਼੍ਰੀ^{(indr kapoor ji)} ਇਲਾਕਾ ਕਿਹੜਾ ਹੈ? ਇਹ ਗੁਰਬਖਸ਼ ਨਗਰ ਕੀ ਹੋਇਆ ਕਿ ਅਸਿਕਾ ਸਾਈ ਰਾਤ ਰਤੀ 3:30 ਨੂੰ ਇਹ ਦੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ ਹੈ ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕ ਦੀ ਆਵਾਜ਼ ਗਈ ਹੈ ਲੇਕਿਨ ਕੋਈ ਵੀ ਬਾਹਰ ਨਹੀਂ ਆਇਆ ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ ਇੱਕ ਵਾਰੀ ਦੇ ਹੀ ਮੈਂ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ ਲੇਕਿਨ ਫਿਰ ਇੱਥੇ ਕੁੱਤੇ ਵਗੈਰਾ ਐਨੇ ਹੀ ਹੁੰਦੇ ਆ ਤੇ ਮੈਂ ਕਹਿਆ ਯਾਰ ਕੋਈ ਬੰਦੇ ਭੱਜੇ ਆ ਜਾਂ ਕੀ ਹੋਇਆ ਕਾਦਾ ਆਵਾਜ਼ ਆਈ ਆ ਕਾਦਾ ਧਮਾਕਾ ਆ ਕੁੱਤੇ ਉੱਥੇ ਖੜੇ ਸੀ ਲੇਕਿਨ ਕੁੱਤੇ ਭੌਕੇ ਨਹੀਂ ਪਤਾ ਲੱਗ ਪੈ ਕਿਹੜੀ ਜਗ੍ਹਾ ਹੋਇਆ ਸੀ ਕਿਉਂਕਿ ਇਹ ਬਿਲਕੁਲ ਬਾਹਰ ਹੋਇਆ ਤੁਮਰ ਦਾ ਇਹ ਨਹੀਂ ਪੂਰਾ ਪਤਾ ਕਿਉਂਕਿ ਮੈਂ ਤੇ ਬਾਈ ਚਾਂਸ ਬਾਥਰੂਮ ਕਰਨ ਆਇਆ ਤੇ ਛੱਜੇ ਤੇ ਆਇਆ ਤੇ ਦੇਖੇ ਹੁਣ ਸਿਰ ਪਤਾ ਲੱਗਾ ਕਿ ਕੀ ਕੀ ਗੱਲਬਾਤ ਹੋਈ ਮਾੜਾ ਬੋਟਾ ਮੇਰੇ ਤੇ ਉਸਲੇ ਪਤਾ ਲੱਗਾ ਵਾਈਫ ਨੇ ਉਠਾਇਆ ਹੈ ਕਹਿੰਦੇ ਉਹ ਪੁਲਿਸ ਡਿਪਾਰਟਮੈਂਟ ਦੇ ਬੰਦੇ ਆਏ ਆ ਥੱਲੇ ਪੁਲਿਸ ਵੀ ਕੋਈ ਵੈਰੀਫਿਕੇਸ਼ਨ ਹੋ ਰਹੀ ਹੈ ਤੇ ਉਹ ਮਤਲਬ ਕਿ ਸਾਰਾ ਦੇਖਣ ਆ ਤੇ ਪੋਰਟ ਕੰਟੀ ਤੁਸੀਂ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨਹੀਂ ਪਤਾ ਐਵੇਂ ਤੁਹਾਨੂੰ ਕਹੀਏ ਲੇਕਿਨ ਤਮਾਕਾ ਬਸ਼ ਹੋਇਆ 100% ਕੀ 1 ਲੱਖ ਹੋਇਆ ਪੁਲਿਸ ਕੋਲਤੀਏ ਮੌਕੇ ਤੇ ਪੁਲਿਸ ਮਕੀਤੀ ਜਾ ਰਹੀ ਜਾਂਚ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਦੀ ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ ਜੀ ਕੁਮਾਰ ਜੀ ਗਾਤਰਕਸ ਨਿਵਾਸੀ ਆ ਇੱਥੇ ਤੁਮ ਅਰਾਧੋਂ ਥਮਾਕਾ ਆਇਆ ਪਰ ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਦਾ ਥਮਾਕਾ ਆਇਆ ਇਹ ਬਮਾਂ ਨੂੰ ਕੀ ਹੈ ਉਸ ਤਰ੍ਹਾਂ ਦਾ ਥਮਾਕਾ ਆਇਆ ਹਾਂਜੀ ਹਾਂਜੀ ਇਹ ਹੈ ਕਿ ਗੁਰਮੱਛ ਨਗਰ ਟੋਂਕੀ ਦੇ ਕੋਲ ਹੋਇਆ ਹੈ ਜਾਂ ਪਾਰਕ ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਰਿਹਾ ਨੁਕਸਾਨ ਕੋਈ ਨਹੀਂ ਹੋਇਆ ਹੁਣ ਪੁਲਿਸ ਅਧਿਕਾਰੀ ਪਹੁੰਚੇ ਮੁਕੇ ਪੁਲਿਸ ਅਧਿਕਾਰੀ ਸਾਰੇ ਆ ਗਏ ਸਾਰੇ ਕਰਨ ਰਿਹਾ ਹੈ ਉਹ ਆਪਣੇ ਬਹੁਤ ਵਧੀਆ ਸਲੰਗਾ ਜੋ ਕਿ ਪੁਲਿਸ ਨੂੰ ਉਹ ਆਪਣੇ ਨੂੰ ਸੁਰੱਖਤ ਮਹਿਸੂਸ ਕਰ ਰਿਹਾ ਅਸੀਂ ਆਪਣੇ ਆਨ ਸੁਰੱਖਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਐਸਲੇ ਇਹ ਨਹੀਂ ਪਤਾ ਕਿ ਐਸਲੇ ਲੁੱਟ ਖੋਏ ਨੇ ਕਿ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਅਦ ਵਿੱਚ ਵਾਪਸ ਆਣਾ ਹੈ ਇਹ ਕੋਈ ਨਹੀਂ ਪਤਾ ਉਹਨ ਕੀ ਮੰਗੀ ਕਰ ਮੰਗ ਹੈ ਕਿ ਇਸ ਅਗਸਤ ਨੂੰ ਲਈ ਜਾਏ ਪੁਲਿਸ ਦੀ ਤੇ ਪੁਲਿਸ ਸਾਰੇ ਪਤਾ ਕਰੇ ਤੇ ਪੁਲਿਸ ਜੋ ਹੈਗਾ ਵਧੀਆ ਹੀ ਕਰੇ ਪੁਲਿਸ ਬਹੁਤ ਵਧੀਆ ਕਾਰੀਗਰ ਕੰਮ ਇਹੋ ਜੀ ਕੋਈ ਗੱਲ ਹੈ ਸਰਕੂਆ ਕੀ ਅਸਰਕੀ ਸਰਕੂਆ ਦਾ ਮਾਮਲਾ ਵੀ ਹੈ ਸਰਕਟ ਕਰ ਰਹੇ ਨੇ ਇੱਕ ਮਿੰਟ ਕੋਸਟ ਲੋਕ ਕਹਿੰਦੇ ਕਿ ਭਾਈ ਤੁਹਾਨੂੰ ਵੈਰੀਫਾਈਟ ਕਰਨ ਦਿਓ ਤੁਸੀਂ ਚੈਕਿੰਗ ਹੋ ਰਹੀ ਹੈ ਮੈਂ ਆਇਆ ਯਾਰ ਮੈਨੂੰ ਚੈੱਕ ਕਰਨ ਦਿਓ ਕੁਝ ਬਿਲਕੁਲ ਬਿਲਕੁਲ ਤੁਸੀਂ 12 ਵਜੇ ਪਹੁੰਚੋ ਜੀ ਗੇਟ ਦੇ ਬਾਹਰ ਆਣੇ ਗੇਟ ਦੇ ਬਾਹਰ ਆਣੇ ਤੇ ਐਸਪੀ ਸਾਹਿਬ ਰੀਫਰ ਕਰਨਗੇ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ ਕਿ ਕੋਈ ਤਮਾਕੀਆਰ ਕੀ ਕੋਈ ਜਿਹੜੀ ਆਵਾਜ਼ ਨਹੀਂ ਦਿੱਤੀ ਦਾ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚੱਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਸ ਚੌਂਕੀ ਹੁੰਦੀ ਸੀਗੀ ਉਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫੋਰਮੇਸ਼ਨ ਸਾਨੂੰ ਰੀਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟੀਗੇਟ ਕਰ ਰਹੀਆਂ ਹਨ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਕਿੰਨੇ ਵੇਲੇ ਸਮਾ ਹੋਏਗਾ ਸਰੀ ਪੁਲਿਸ ਨੂੰ ਜਾਣਕਾਰੀ ਮਿਲ ਗਈ ਜੀ ਪੁਲਿਸ ਨੂੰ ਜਾਣਕਾਰੀ ਮਿਲ ਗਈ ਹੈ ਸਾਰੀਆਂ ਸਾਰੀਆਂ ਟੀਮਾਂ ਅਸੀਂ ਫਰੈਂਚੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇਕੱਠੀ ਵੇਖ ਰਹੇ ਨੇ ਵੀ ਇਹ ਜਿਹੜਾ ਤਮਾਕਾ ਇਹ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਹੈ ਇੱਕ ਅਜੇ ਪਹੁੰਚੇ ਹੈ ਜੀ ਇਹਨੂੰ ਕਰ ਰਹੇ ਹੈ ਇਨਵੈਸਟਿਗੇਟ ਇਨਵੈਸਟਿਗੇਟ ਕਰਕੇ ਤੁਹਾਨੂੰ ਦੱਸਾਂਗੇ ਕਿੰਨੇ ਵੇਲੇ ਰਹੇਗਾ ਜੀ ਆਹ ਇਨਫੋਰਮੇਸ਼ਨ ਰੀਸੀਵ ਹੋਈ ਆ ਜੀ ਮੌਕੇ ਤੇ ਟੀਮਾਂ ਪਹੁੰਚ ਗਈਆਂ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਆ ਵੀ ਇਹਦੇ ਵਿੱਚ ਇਹ ਧਮਾਕਾ ਹੈ ਕਿਸ ਕਾਰਨਾ ਕਰਕੇ ਜਿਹੜਾ ਧਮਾਕਾ ਹੋਇਆ ਹੈ ਆਹ ਜੀ ਜਾਣ ਜਾਣ ਜਾਰੀ ਆ ਇਸ ਦੇ ਵਿੱਚ ਜੇਸ ਕਾਰਨਾ ਕਰਕੇ ਧਮਾਕਾ ਹੋਇਆ ਉਸ ਦੇ ਵਿੱਚ ਤੁਹਾਨੂੰ ਵੱਖਰਾ ਬਲੀਕਰ ਧਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਧਮਾਕਾ ਹੋਇਆ ਇਹ ਅਜੀਬ ਨਹੀਂ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਕੋਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾ ਉਹ ਵੀ ਅਸੀਂ ਇ